ਤੇ ਭਵਿੱਖ ਦੇ ਵਿੱਚ ਆਉਣ ਵਾਲੇ ਸਮੇਂ 'ਚ ਉੱਦਾਂ ਦੇ ਹੋਰ ਵਧੀਆ ਤੋਂ ਵਧੀਆ ਆਪਣੀ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਸੱਭਿਆਚਾਰ ਨੂੰ ਤੇ ਉਹਨਾਂ ਨੂੰ, ਪੰਜਾਬੀ ਸਾਹਿਤ ਨੂੰ ਆਪਣੀ ਜਿਹੜੀ ਹੈ ਕਲਮ ਰਾਹੀਂ ਵਧੀਆ ਵਧੀਆ ਲਿਖਤਾਂ ਦੇਣੀਆਂ ਨੇ, ਤਾਂ ਕਿ ਸਮਾਜ 'ਚ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਨਵੀਂ ਜਨਰੇਸ਼ਨ ਹੈ ਜਿਹੜੀ, ਉਹ ਕਿਤੇ ਨਾ ਕਿਤੇ ਸਾਡੇ ਪੰਜਾਬੀ ਸੱਭਿਆਚਾਰ ਤੋਂ, ਪੰਜਾਬੀ ਮਾਂ ਬੋਲੀ ਤੋਂ ਦੂਰ ਜਾ ਰਹੀ ਹੈ। ਇਹ ਲੰਮਾ ਸਮਾਂ ਸਾਡੀ ਮਾਂ ਬੋਲੀ ਹੈ, ਸਾਡਾ ਸੱਭਿਆਚਾਰ ਹੈ, ਸਾਡਾ ਸਾਹਿਤ ਹੈ, ਇਹ ਜਿਉਂਦਾ ਰਹਿ ਸਕੇ, ਕਿਉਂਕਿ ਅਸੀਂ ਬਹੁਤ ਅਮੀਰ ਵਿਰਸੇ ਦੇ ਵਾਰਸ ਹਾਂ। ਇਹ ਕੁਛ ਸਮਾਂ ਹੁੰਦਾ, ਕੁਛ ਦੌਰ ਹੁੰਦਾ, ਜਿਹੜੇ ਦੌਰ ਹੁੰਦੇ ਨੇ ਹਮੇਸ਼ਾ ਆਉਂਦੇ ਨੇ ਤੇ ਲੰਘ ਜਾਂਦੇ ਨੇ। ਟਰੈਂਡ ਹੁੰਦੇ ਨੇ, ਜਿਹਨੂੰ ਅਸੀਂ ਕਹਿੰਦੇ ਵੀ ਟਰੈਂਡ ਦਾ ਚੀਜ਼ ਹੈ, ਟਰੈਂਡ ਦਾ ਕੱਪੜਾ, ਉਹ ਥੋੜ੍ਹਾ ਸਮੇਂ ਦਾ ਹੁੰਦਾ, ਉਹ ਜਦੋਂ ਟਰੈਂਡ ਲੰਘ ਜਾਂਦਾ ਉਹ ਵੀ ਪੁਰਾਣੇ ਹੋ ਜਾਂਦੇ। ਪਰ ਜਿਹੜੀ ਅਸਲੀ ਗਾਇਕੀ ਹੈ, ਸਿੱਖੀ ਹੋਈ ਗਾਇਕੀ ਹੈ, ਉਸਤਾਦਾਂ ਕੋਲੋਂ ਸਿੱਖੀ ਹੋਈ ਗਾਇਕੀ ਹੈ, ਉਹ ਸਦਾ ਰਹਿੰਦੀ ਹੈ, ਚਿਰ ਸਥਾਈ ਰਹਿੰਦੀ ਹੈ, ਲੰਮਾ ਸਮਾਂ ਰਹਿੰਦੀ ਹੈ। ਸਾਨੂੰ ਮਾਣ ਹੈ ਕਿ ਅਸੀਂ ਸਾਡਾ ਜਿਹੜਾ ਪੰਜਾਬੀ ਸੰਗੀਤ ਹੈ, ਸਾਡੇ ਗੀਤ ਨੇ ਤੇ ਪੰਜਾਬੀ ਮਾਂ ਬੋਲੀ ਆ, ਪੂਰੇ ਦੁਨੀਆ ਦੇ ਵਿੱਚ ਅਸੀਂ ਉਹ ਬੋਲੀ ਵੀ ਜਾਂਦੀ ਹੈ, ਸੁਣੀ ਵੀ ਜਾਂਦੀ ਹੈ। ਇੱਕ ਕਲਾਕਾਰ ਹੈ, ਇੱਕ ਕਲਾਕਾਰ ਦੇ ਨਾਲ ਜੇ ਆਪਾਂ ਲਾਈਏ ਤਾਂ ਘੱਟੋ ਘੱਟ ਇੱਕ ਕਲਾਕਾਰ 40-50 ਘਰਾਂ ਨੂੰ ਪਾਲਦਾ। ਵਕਤ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਦੇ ਇਹਨਾਂ ਵੱਲ ਬਹੁਤਾ ਧਿਆਨ ਨਹੀਂ ਦਿੱਤਾ, ਜਦੋਂ ਕਿ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਮਾਜ ਹੈ। ਜੀ ਅੱਜ ਸਾਹਨੇਵਾਲ ਇਲਾਕੇ ਦੇ ਜਿੰਨੇ ਵੀ ਸਾਡੇ ਸਾਹਿਤ ਨਾਲ, ਸੰਗੀਤ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਨੇ, ਸਾਡੇ ਗਾਇਕ ਭਰਾ, ਸਾਡੇ ਗੀਤਕਾਰ, ਸੰਗੀਤਕਾਰ ਤੇ ਫਿਲਮੀ ਦੁਨੀਆ ਦੇ ਵਿੱਚੋਂ ਤੇ ਸਾਡੇ ਪੁਰਾਣੇ ਸਾਡੇ ਸੁਲਝੇ ਹੋਏ ਸਾਹਿਤਕਾਰ ਸਾਰੇ ਅੱਜ ਇਕੱਤਰ ਹੋ ਕੇ ਇੱਕ ਸਾਡੀ ਸਾਹਿਤਕ ਮਿਲਣੀ ਅਸੀਂ ਇੱਥੇ ਸਾਹਨੇਵਾਲ ਦੇ ਵਿੱਚ ਇਹਨਾਂ ਨੇ ਉਲੀਕੀ ਸੀ, ਤੇ ਜਿਹਦੇ ਵਿੱਚ ਅੱਜ ਆ ਕੇ ਬੜਾ ਕਹਿੰਦੇ ਹਾਂ ਵੀ ਇੱਕ ਰੂਹ ਨੂੰ ਬੜੇ ਚਿਰ ਬਾਅਦ ਇੱਕ ਸਕੂਨ ਮਿਲਿਆ, ਬਹੁਤ ਵਧੀਆ ਮਹਿਸੂਸ ਹੋਇਆ ਕਿ ਇਹਨਾਂ ਨੇ ਇੱਥੇ ਬੁਲਾ ਕੇ ਮੈਨੂੰ ਦਾਸ ਨੂੰ ਐਡਾ ਵੱਡਾ ਮਾਣ ਦਿੱਤਾ ਜਿਹਦੇ ਕਾਬਲ ਮੈਂ ਹਲੇ ਹੈ ਨਹੀਂ। ਤੇ ਮੈਂ ਤਹਿ ਦਿਲੋਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਇੰਨਾ ਮਾਣ ਸਤਿਕਾਰ ਸਾਰੇ ਜਿਹੜੇ ਚੰਗਾ ਕਰਦੇ ਨੇ ਸਾਰਿਆਂ ਨੂੰ ਦੇਣਾ ਚਾਹੀਦਾ, ਸਾਰਿਆਂ ਨੂੰ ਮਿਲਣਾ ਵੀ ਚਾਹੀਦਾ। ਤੇ ਜੇ ਅਗਰ ਅਸੀਂ ਜਿਹੜਾ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਦਾ ਮਾਣ ਸਤਿਕਾਰ ਕਰਾਂਗੇ ਤਾਂ ਉਹਨਾਂ ਨੂੰ ਹੋਰ ਹੁੰਗਾਰਾ ਮਿਲੂਗਾ, ਦਿਲ ਨੂੰ ਹੋਰ ਉਹਨਾਂ ਨੂੰ ਅੱਗੇ ਵਧਣ ਦੀ ਉਹਨਾਂ 'ਚ ਚਾਹਤ ਪੈਦਾ ਹੋਊਗੀ। ਸੋ ਇਹ ਜ਼ਰੂਰੀ ਨੇ ਇਹ ਮਹਿਫਲਾਂ, ਇਹ ਸੰਗੀਤਕ ਮਹਿਫਲਾਂ, ਇਹਨਾਂ ਦੇ ਵਿੱਚ ਜਿਹੜਾ ਸਾਡਾ ਇੱਕ ਤਾਂ ਆਪਸੀ ਭਾਈਚਾਰਾ ਸਾਡਾ, ਅਸੀਂ ਇਕੱਠੇ ਹੋ ਲੈਂਦੇ ਹਾਂ, ਬਹਾਨੇ ਸਿਰ ਅਸੀਂ ਸਾਡੇ ਆਪਸੀ ਗੱਲਬਾਤ ਹੋ ਜਾਂਦੀ ਹੈ, ਅਸੀਂ ਇੱਕ ਦੂਜੇ ਦੇ ਹਾਲ ਚਾਲ ਪੁੱਛ ਲੈਂਦੇ ਹਾਂ। ਇਹ ਅਸੀਂ ਮੈਂ ਸਮਝਦਾ ਵੀ ਕਿ ਜਿਵੇਂ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਅਸੀਂ ਇਕੱਠੇ ਹੋ ਕੇ, ਸਾਡੇ ਬਜ਼ੁਰਗ ਜਿਹੜੇ ਨੇ ਉਹ ਇਕੱਠੇ ਹੋ ਕੇ ਬਰੋਟਿਆਂ ਥੱਲੇ ਜਾਂ ਅਸੀਂ ਗਲੀਆਂ ਦੇ ਵਿੱਚ ਅਸੀਂ ਦੇਖਦੇ ਹੁੰਦੇ ਸੀ ਕਿ ਆਪਣਾ ਕਰਦੇ ਹੁੰਦੇ ਸੀ ਆਪਣੇ ਪ੍ਰੋਗਰਾਮ, ਇਹ ਵੀ ਮਿਲਣੀਆਂ ਉਸੇ ਦਾ ਹੀ ਇੱਕ ਹਿੱਸਾ ਨੇ, ਉਸੇ ਕੜੀ ਦਾ ਇੱਕ ਬਦਲਿਆ ਰੂਪ ਹੈ। ਅਤੇ ਜਿੱਥੇ ਅਸੀਂ ਸਾਰੇ ਬਿਨਾਂ ਕਿਸੇ ਆਪਣੀ ਜਿਹੜੇ ਕਹਿੰਦੇ ਵੀ ਹਰ ਬੰਦਾ ਆਪਣੇ ਆਪ ਨੂੰ, ਆਪਣੀ ਕਲਾ ਨੂੰ, ਆਪਣੀ ਜੋ ਉਹਨੇ ਸਿੱਖਿਆ ਉਹਨੂੰ ਸਾਰਿਆਂ ਦੇ ਸਾਹਮਣੇ ਪੇਸ਼ ਕਰਦਾ। ਅਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ, ਮੈਂ ਇਹਨੂੰ ਬਹੁਤ ਹੀ ਆਪਣੀ ਜ਼ਿੰਦਗੀ ਦੇ ਵਿੱਚ ਇਹਨੂੰ ਵੱਡਾ ਸਥਾਨ ਦਿੰਦਾ, ਕਿਉਂਕਿ ਜਿਹੜਾ ਤੁਹਾਨੂੰ ਕੋਈ ਮਾਣ ਸਤਿਕਾਰ ਮਿਲਦਾ, ਪਰਮਾਤਮਾ ਨੇ ਜਿਹੜੀ ਤੁਹਾਨੂੰ ਕਲਾ ਬਖਸ਼ੀ ਹੈ, ਅਤੇ ਉਹ ਇਹਦੇ ਲਈ ਇੱਕ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ ਕਿ ਜਿਹੜਾ ਤੁਹਾਨੂੰ ਸਤਿਕਾਰ ਮਿਲਿਆ, ਮਾਣ ਮਿਲਿਆ, ਤੁਸੀਂ ਉਹਨੂੰ ਬਰਕਰਾਰ ਰੱਖਣਾ ਅਤੇ ਭਵਿੱਖ ਦੇ ਵਿੱਚ ਆਉਣ ਵਾਲੇ ਸਮੇਂ 'ਚ ਉੱਦਾਂ ਦੇ ਹੋਰ ਵਧੀਆ ਤੋਂ ਵਧੀਆ ਆਪਣੀ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਸੱਭਿਆਚਾਰ ਨੂੰ ਅਤੇ ਉਹਨਾਂ ਨੂੰ ਪੰਜਾਬੀ ਸਾਹਿਤ ਨੂੰ ਆਪਣੀ ਜਿਹੜੀ ਹੈ ਕਲਮ ਰਾਹੀਂ ਵਧੀਆ ਵਧੀਆ ਲਿਖਤਾਂ ਦੇਣੀਆਂ ਨੇ, ਤਾਂ ਕਿ ਸਮਾਜ 'ਚ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਨਵੀਂ ਜਨਰੇਸ਼ਨ ਹੈ ਜਿਹੜੀ, ਉਹ ਕਿਤੇ ਨਾ ਕਿਤੇ ਸਾਡੇ ਪੰਜਾਬੀ ਸੱਭਿਆਚਾਰ ਤੋਂ, ਪੰਜਾਬੀ ਮਾਂ ਬੋਲੀ ਤੋਂ ਦੂਰ ਜਾ ਰਹੀ ਹੈ। ਅਸੀਂ ਕਿਸੇ ਤਰੀਕੇ ਵੀ ਹੰਭਲਾ ਮਾਰ ਕੇ ਉਹਨਾਂ ਨੂੰ ਰੋਕ ਕੇ ਉਹਨਾਂ ਨੂੰ ਆਪਣੀ ਜਿਹੜੇ ਅਸਲੀ ਵਿਰਾਸਤ ਆ, ਸਾਡਾ ਵਿਰਸਾ ਹੈ, ਅਤੇ ਉਹਨੂੰ ਉਹਦੇ ਨਾਲ ਜੋੜੀਏ, ਆਪਣੀ ਜੜ੍ਹ ਨਾਲ ਜੁੜੇ ਰਹਿਣ, ਪੰਜਾਬੀ ਮਾਂ ਬੋਲੀ ਨਾਲ ਜੁੜੇ ਰਹਿਣ, ਪੰਜਾਬੀ ਸਾਹਿਤ ਅਤੇ ਸੱਭਿਆਚਾਰ ਦੀ ਉਹ ਵੀ ਕਿਤੇ ਨਾ ਕਿਤੇ ਕੜੀ ਬਣਨ, ਤਾਂ ਕਿ ਜਿਹੜਾ ਇਹ ਲੰਮਾ ਸਮਾਂ ਸਾਡੀ ਮਾਂ ਬੋਲੀ ਹੈ, ਸਾਡਾ ਸੱਭਿਆਚਾਰ ਆ, ਸਾਡਾ ਸਾਹਿਤ ਹੈ, ਇਹ ਜਿਉਂਦਾ ਰਹਿ ਸਕੇ, ਕਿਉਂਕਿ ਅਸੀਂ ਬਹੁਤ ਅਮੀਰ ਵਿਰਸੇ ਦੇ ਵਾਰਸ ਹਾਂ। ਸੋ ਮੈਂ ਆਪਣੇ ਵੱਲੋਂ ਇਹ ਸਾਹਨੇਵਾਲ ਹਲਕੇ ਦੇ ਜਿੰਨੇ ਵੀ ਅੱਜ ਕਲਾਕਾਰ, ਫਨਕਾਰ, ਗੀਤਕਾਰ, ਸਾਹਿਤਕਾਰ ਅਤੇ ਬੁੱਧੀਜੀਵੀ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਦਾਸ ਦੇ ਇਸ ਬੁਲਾ ਕੇ ਐਡਾ ਵੱਡਾ ਮਾਣ ਦਿੱਤਾ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ।
ਸੰਗੀਤ ਇੰਡਸਟਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਅੱਜ ਦੇ ਲੋਕ ਗਾਇਕੀ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਜੀ, ਇਹ ਗਾਇਕੀ ਦੇ ਵਿੱਚ ਕਹਿ ਲਈਏ ਜਾਂ ਸੰਗੀਤ ਦੇ ਵਿੱਚ ਕਹਿ ਲਈਏ, ਸਾਹਿਤ ਦੇ ਵਿੱਚ ਕਹਿ ਲਈਏ, ਸਮੇਂ ਸਮੇਂ ਸਿਰ ਬਦਲਾਅ ਆਉਂਦੇ ਨੇ। ਇਹ ਕੁਛ ਸਮਾਂ ਹੁੰਦਾ, ਕੁਛ ਦੌਰ ਹੁੰਦਾ, ਜਿਹੜੇ ਦੌਰ ਹੁੰਦੇ ਨੇ ਹਮੇਸ਼ਾ ਆਉਂਦੇ ਨੇ ਅਤੇ ਲੰਘ ਜਾਂਦੇ ਨੇ। ਟਰੈਂਡ ਹੁੰਦੇ ਨੇ, ਜਿਹਨੂੰ ਅਸੀਂ ਕਹਿੰਦੇ ਵੀ ਟਰੈਂਡ ਦਾ ਚੀਜ਼ ਹੈ, ਟਰੈਂਡ ਦਾ ਕੱਪੜਾ, ਉਹ ਥੋੜ੍ਹਾ ਸਮੇਂ ਦਾ ਹੁੰਦਾ, ਉਹ ਜਦੋਂ ਟਰੈਂਡ ਲੰਘ ਜਾਂਦਾ ਉਹ ਵੀ ਪੁਰਾਣੇ ਹੋ ਜਾਂਦੇ। ਪਰ ਜਿਹੜੀ ਅਸਲੀ ਗਾਇਕੀ ਹੈ, ਸਿੱਖੀ ਹੋਈ ਗਾਇਕੀ ਹੈ, ਉਸਤਾਦਾਂ ਕੋਲੋਂ ਸਿੱਖੀ ਹੋਈ ਗਾਇਕੀ ਹੈ, ਉਹ ਸਦਾ ਰਹਿੰਦੀ ਹੈ, ਚਿਰ ਸਥਾਈ ਰਹਿੰਦੀ ਹੈ, ਲੰਮਾ ਸਮਾਂ ਰਹਿੰਦੀ ਹੈ ਅਤੇ ਉਹਦੇ ਉੱਤੇ ਕਿਸੇ ਵੀ ਸਮੇਂ ਦਾ, ਕਿਸੇ ਵੀ ਵਕਤ ਦਾ, ਕਿਸੇ ਵੀ ਟਰੈਂਡ ਦਾ ਕੋਈ ਅਸਰ ਨਹੀਂ ਹੁੰਦਾ। ਪੰਜਾਬੀ ਫੋਕ ਸਾਡਾ ਸਦਾ ਜਿਉਂਦਾ ਸੀ, ਸਦਾ ਜਿਉਂਦਾ ਰਹਿਣਾ ਅਤੇ ਅਸੀਂ ਪੰਜਾਬੀ ਸੰਗੀਤ ਦੇ ਜ਼ਰੀਏ ਪੰਜਾਬੀ ਜਿਹੜੇ ਕਹਿੰਦੇ ਆ ਮਾਂ ਬੋਲੀ ਦੀ ਸੇਵਾ ਕਰਦੇ ਹਾਂ ਅਤੇ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਸਾਨੂੰ ਮਾਣ ਹੈ ਕਿ ਅਸੀਂ ਸਾਡਾ ਜਿਹੜਾ ਪੰਜਾਬੀ ਸੰਗੀਤ ਹੈ, ਸਾਡੇ ਗੀਤ ਨੇ ਅਤੇ ਪੰਜਾਬੀ ਮਾਂ ਬੋਲੀ ਆ, ਪੂਰੇ ਦੁਨੀਆ ਦੇ ਵਿੱਚ ਅਸੀਂ ਉਹ ਬੋਲੀ ਵੀ ਜਾਂਦੀ ਆ, ਸੁਣੀ ਵੀ ਜਾਂਦੀ ਹੈ ਅਤੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਉਹਨੂੰ ਬਹੁਤ ਵੱਡਾ ਰੁਤਬਾ ਵੀ ਦਿੱਤਾ ਗਿਆ ਅਤੇ ਉਹਨਾਂ ਨੂੰ ਦੂਜੀਆਂ ਤੀਜੀਆਂ ਭਾਸ਼ਾਵਾਂ ਦੇ ਦਰਜੇ ਵੀ ਦਿੱਤੇ ਗਏ ਨੇ। ਇਹ ਸਾਰਾ ਸਾਡੇ ਗੀਤਕਾਰਾਂ, ਗਾਇਕਾਂ ਅਤੇ ਸਾਡੇ ਜਿਹੜੇ ਸਿੱਖੇ ਹੋਏ ਲੋਕ ਨੇ, ਇਹ ਉਹਨਾਂ ਦੀ ਬਦੌਲਤ ਹੋਇਆ।
ਇਸ ਦੇ ਨਾਲ ਚੋਣਾਂ ਦਾ ਵਿਗਲ ਵੀ ਵੱਜਿਆ ਹੋਇਆ ਵਾ, ਤੁਹਾਡੇ ਵੱਲੋਂ ਵੀ ਜਿਹੜੇ ਆਜ਼ਾਦ ਉਮੀਦਵਾਰ ਵੱਲੋਂ ਲੜਨ ਦਾ ਐਲਾਨ ਕੀਤਾ ਗਿਆ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ?
ਜੀ, ਅਸਲ ਦੇ ਵਿੱਚ ਕਲਾਕਾਰ ਜਿਹੜੇ ਹੁੰਦੇ ਨੇ, ਜਾਂ ਮੈਂ ਗੱਲ ਅਕਸਰ ਕਰਦਾ ਹੁੰਦਾ, ਸਾਹਿਤਕਾਰ, ਸੰਗੀਤਕਾਰ, ਹੁਣ ਇੱਕ ਕਲਾਕਾਰ ਹੈ, ਇੱਕ ਕਲਾਕਾਰ ਦੇ ਨਾਲ ਜੇ ਆਪਾਂ ਲਾਈਏ ਤਾਂ ਘੱਟੋ ਘੱਟ ਇੱਕ ਕਲਾਕਾਰ 40-50 ਘਰਾਂ ਨੂੰ ਪਾਲਦਾ। ਜਦੋਂ ਉਹਦਾ ਪ੍ਰੋਗਰਾਮ ਹੁੰਦਾ, 40-50 ਲੋਕ ਉਹਦੇ ਨਾਲ ਹੁੰਦੇ ਨੇ, ਜਿਨ੍ਹਾਂ ਦੇ ਅੱਗੇ ਬੱਚੇ, ਉਹਨਾਂ ਦੇ ਅੱਗੇ ਇੱਕ ਬਹੁਤ ਵੱਡਾ ਇਹ ਫੀਲਡ ਹੈ। ਗੀਤਕਾਰ, ਸੰਗੀਤਕਾਰ, ਸਾਡੇ ਜਿੰਨੇ ਵੀ ਵੀਡੀਓ ਡਾਇਰੈਕਟਰ ਨੇ ਜਾਂ ਸਾਡੇ ਜਿੰਨੇ ਵੀ ਆਪਾਂ ਕਹਿ ਲਈਏ ਵੀ ਜਿਹੜੇ ਪਿੱਛੇ ਬੈਕਗਰਾਊਂਡ 'ਤੇ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ, ਇਹ ਆਪਣੇ ਆਪ 'ਚ ਇੱਕ ਅਲੱਗ ਦੁਨੀਆ, ਬਹੁਤ ਵੱਡੀ ਦੁਨੀਆ, ਜਿਹਨੂੰ ਮੈਂ ਕਹਾਂਗਾ ਕਿ ਵਕਤ ਦੀਆਂ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਦੇ ਇਹਨਾਂ ਵੱਲ ਬਹੁਤਾ ਧਿਆਨ ਨਹੀਂ ਦਿੱਤਾ, ਜਦੋਂ ਕਿ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਮਾਜ ਹੈ। ਇਹਨਾਂ ਨੂੰ ਵੀ ਸਹੂਲਤਾਂ ਦੀ ਲੋੜ ਹੈ, ਇਹਨਾਂ ਨੂੰ ਵੀ ਚਾਹੀਦਾ, ਬਹੁਤ ਕੁਝ ਚਾਹੀਦਾ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਬਹੁਤ ਸਾਰੇ ਸਾਡੇ ਜਿਹੜੇ ਕਲਾਕਾਰ, ਫਨਕਾਰ, ਜਿਹੜੇ ਫਿਲਮੀ ਅਦਾਕਾਰ, ਜਿਹੜੇ ਬਜ਼ੁਰਗ ਹੋ ਜਾਂਦੇ ਨੇ, ਜਦੋਂ ਉਹਨਾਂ ਹਾਲਤਾਂ ਦੇ ਵਿੱਚ ਜਦੋਂ ਕਈ ਵਾਰ ਇੱਦਾਂ ਦੀਆਂ ਬਿਮਾਰੀਆਂ 'ਚ ਘਿਰ ਜਾਂਦੇ ਨੇ ਕਿ ਇਲਾਜ ਕਰਾਉਣੇ ਵੀ ਸੰਭਵ ਨਹੀਂ ਹੁੰਦੇ, ਤਾਂ ਇਹ ਸਰਕਾਰਾਂ ਦਾ ਫਰਜ਼ ਬਣਦਾ ਕਿ ਉਹ ਇਹਨਾਂ ਦੀ, ਇਹਨਾਂ ਨੇ ਕਿਉਂਕਿ ਸਾਰੀ ਜ਼ਿੰਦਗੀ ਆਪਣੀ ਸੱਭਿਆਚਾਰ ਲਈ, ਆਪਣੇ ਸੂਬੇ ਦੀ, ਆਪਣੇ ਦੇਸ਼ ਦੀ ਉਹਦੀ ਪ੍ਰਗਤੀ ਲਈ ਗੀਤ ਗਾ ਕੇ, ਉਹਦੀ ਚੜ੍ਹਦੀ ਕਲਾ ਲਈ ਗੀਤ ਗਾ ਕੇ, ਉਹਦੇ ਲਈ ਦੁਆਵਾਂ ਮੰਗ ਮੰਗ ਕੇ ਗੁਜ਼ਾਰੀ ਹੁੰਦੀ ਹੈ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰਾਂ ਦਾ ਫਰਜ਼ ਬਣਦਾ ਕਿ ਇਹਨਾਂ ਦੀ ਵੀ ਕਦਰ ਕਰਨ, ਇਹਨਾਂ ਨੂੰ ਜੋ ਚਾਹੀਦਾ, ਇਹਨਾਂ ਦੀਆਂ ਵੀ ਮੰਗਾਂ ਨੇ, ਉਹਨਾਂ ਨੂੰ ਵੀ ਸੁਣਿਆ ਜਾਣਾ ਚਾਹੀਦਾ। ਪਰ ਅਫਸੋਸ ਹੈ ਕਿ ਅਸੀਂ ਬਹੁਤ ਵਾਰ ਕੋਸ਼ਿਸ਼ ਕੀਤੀ ਹੈ ਸਾਰਿਆਂ ਨੇ ਅਤੇ ਸਾਡੀ ਜਿਹੜੀ ਆਵਾਜ਼ ਹੈ ਉਹ ਨਹੀਂ ਪਹੁੰਚ ਸਕੀ, ਜਾਂ ਕਹਿ ਲਈਏ ਕਿ ਓਡੀ ਵੱਡੀ ਨਹੀਂ ਬਣ ਸਕੀ। ਤਾਂ ਹੋ ਸਕਦਾ, ਮੈਨੂੰ ਲੱਗਦਾ ਕਿ ਇਹ ਵੀ ਇੱਕ ਜਿਹੜਾ ਰਸਤਾ ਹੁੰਦਾ ਚੋਣਾਂ ਦਾ, ਇਹ ਇੱਕ ਬਹੁਤ ਵੱਡਾ ਰਸਤਾ ਹੁੰਦਾ ਜਿਹਦੇ ਰਾਹੀਂ ਇਹ ਇੱਕ ਆਇਡੈਂਟੀਟੀ, ਇੱਕ ਪਛਾਣ ਦਿੱਤੀ ਜਾ ਸਕਦੀ ਹੈ ਕਿ ਇਹ ਵੀ ਇੱਕ ਵਰਗ ਹੈਗਾ ਆਹ ਖੜ੍ਹਾ ਅਤੇ ਜਿਹਨੂੰ ਤੁਸੀਂ ਸੁਣਿਆ ਨਹੀਂ ਅਤੇ ਜਿਹਨੂੰ ਸੁਣਨਾ ਚਾਹੀਦਾ, ਸੁਣਨਾ ਪੈਣਾ ਵੀ ਹੈ।